ਤਾਂ PRTC ਦੇ ਇੱਕ ਡਰਾਈਵਰ ਨੇ ਮਹਿਲਾ ਟੋਲ ਮੁਲਾਜ਼ਮ ਨੂੰ ਥੱਪੜ ਜੜ ਦਿੱਤਾ ਹੈ। ਜੀ ਹਾਂ, ਟੋਲ ਤੇ ਲੱਗੇ CCTV ਕੈਮਰਿਆਂ 'ਚ ਇਹ ਤਸਵੀਰਾਂ ਕੈਦ ਹੋਈਆਂ ਨੇ, ਜਦੋਂ ਮਹਿਲਾ ਮੁਲਾਜ਼ਮ ਟੋਲ ਨਾਕੇ ਦੇ ਕੋਲ ਆ ਕੇ ਖੜੀ ਹੁੰਦੀ ਹੈ ਤਾਂ PRTC ਬੱਸ ਉੱਥੋਂ ਲੰਘਣ ਦੀ ਕੋਸ਼ਿਸ਼ ਕਰਦੀ ਹੈ। ਇਸ ਦੌਰਾਨ ਬੱਸ ਨੂੰ ਚਲਾ ਰਿਹਾ ਡਰਾਈਵਰ ਇਸ ਮਹਿਲਾ ਮੁਲਾਜ਼ਮ ਦੇ ਥੱਪੜ ਮਾਰ ਦਿੰਦਾ ਹੈ।
ਕੁੜੀ ਕਹਾਂ ਬਾਹਰ ਖੜੀ ਹੈ?
ਉਹ ਆ ਗਈ ਦੇਖ। यो बाबा आ देख। ये यो ਗੱਡੀ ਦਾ ਨੰਬਰ ਹੈ, ਨੋਟ ਲਿਓ।
ਤਾਂ ਇਹ ਸਾਰੀ ਘਟਨਾ CCTV 'ਚ ਕੈਦ ਹੋ ਗਈ ਹੈ। ਪੂਰਾ ਮਾਮਲਾ ਬਨੂੜ ਦੇ ਨੇੜੇ ਬਣੇ ਅਜੀਜ਼ਪੁਰ ਟੋਲ ਪਲਾਜ਼ਾ ਦਾ ਹੈ, ਜਿੱਥੇ ਕਿ PRTC ਦੀ ਬੱਸ ਦੇ ਡਰਾਈਵਰ ਨੇ ਇੱਕ ਮਹਿਲਾ ਮੁਲਾਜ਼ਮ ਨੂੰ ਥੱਪੜ ਜੜ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਬੱਸ ਚੰਡੀਗੜ੍ਹ ਤੋਂ ਪਟਿਆਲਾ ਜਾ ਰਹੀ ਸੀ। ਬੱਸ ਦੀ ਪਹਿਚਾਣ ਇਸ ਦੇ ਨੰਬਰ ਤੋਂ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ CCTV Patiala police ਨੂੰ ਸੌਂਪ ਦਿੱਤੀ ਗਈ ਹੈ, ਜਿਸ ਦੇ ਆਧਾਰ ਤੇ ਪੁਲਿਸ ਨੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਇਹ ਘਟਨਾ ਅੱਜ ਦੁਪਹਿਰ, ਯਾਨੀ ਕਿ 19 ਜੁਲਾਈ ਨੂੰ ਦੁਪਹਿਰੇ ਕਰੀਬ 1:30 ਵਜੇ ਵਾਪਰੀ, ਜਦੋਂ ਟੋਲ ਪਲਾਜ਼ਾ ਤੇ ਕਾਫੀ ਦੇਰ ਤੱਕ ਆਵਾਜਾਈ ਰੁਕੀ ਰਹੀ। ਇਸ ਦੌਰਾਨ PRTC ਦੀ ਇੱਕ ਬੱਸ ਦੇ ਕੰਡਕਟਰ ਦਾ ਟੋਲ ਪਲਾਜ਼ਾ ਮੁਲਾਜ਼ਮਾਂ ਨਾਲ ਬਹਿਸਬਾਜ਼ੀ ਹੋ ਗਈ, ਜਿਸ ਤੋਂ ਬਾਅਦ ਜਦੋਂ ਟੋਲ ਮੁਲਾਜ਼ਮਾਂ ਨੇ ਟੋਲ ਗੇਟ ਨੂੰ ਥੱਲੇ ਕੀਤਾ ਤਾਂ ਇਸ ਕੰਡਕਟਰ ਨੇ ਆਪਣੇ ਹੱਥ ਨਾਲ ਟੋਲ ਗੇਟ ਨੂੰ ਉੱਪਰ ਕਰ ਦਿੱਤਾ, ਜਿਸ ਤੋਂ ਬਾਅਦ ਇਸ ਦੇ ਪਿੱਛੋਂ ਹੀ ਇੱਕ ਹੋਰ ਬੱਸ ਆਉਂਦੀ ਏ ਤੇ ਮਹਿਲਾ ਜੋ ਕਿ ਟੋਲ ਗੇਟ ਦੇ ਨੇੜੇ ਖੜੀ ਹੋਈ ਸੀ, ਉਸ ਦੇ ਇਸ ਬੱਸ ਦਾ ਡਰਾਈਵਰ ਥੱਪੜ ਮਾਰ ਦਿੰਦਾ ਹੈ। ਇਸ ਤੋਂ ਬਾਅਦ ਮਹਿਲਾ ਇਸ ਬੱਸ ਦੇ ਪਿੱਛੇ ਵੀ ਭੱਜਦੀ ਏ, ਜਦ ਕਿ ਕੋਲ ਖੜਾ ਇੱਕ ਹੋਰ ਟੋਲ ਮੁਲਾਜ਼ਮ ਕੁਝ ਚੁੱਕ ਕੇ ਵੀ ਬੱਸ ਦੇ ਡਰਾਈਵਰ ਵੱਲ ਨੂੰ ਮਾਰਦਾ ਏ।
ਕੁੜੀ ਕਹਾਂ ਬਾਹਰ ਖੜੀ ਹੈ?
ਉਹ ਆ ਗਈ ਦੇਖ। यो बाबा आ देख। ये यो ਗੱਡੀ ਦਾ ਨੰਬਰ ਹੈ, ਨੋਟ ਲਿਓ।
ਹਾਲਾਂਕਿ ਹੁਣ ਟੋਲ ਤੇ ਮੌਜੂਦ ਮੁਲਾਜ਼ਮਾਂ ਵੱਲੋਂ ਇਸ ਤੇ ਇਤਰਾਜ਼ ਜਤਾਇਆ ਗਿਆ ਹੈ, ਜਿਸ ਤੋਂ ਬਾਅਦ ਹੁਣ ਟੋਲ ਮੁਲਾਜ਼ਮਾਂ ਵੱਲੋਂ ਇਸ ਬੱਸ ਚਾਲਕ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਹਾਲਾਂਕਿ ਥੱਪੜ ਮਾਰਨ ਦਾ ਕੀ ਕਾਰਨ ਸੀ, ਇਸ ਸੰਬੰਧੀ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਜਦਕਿ ਪਟਿਆਲਾ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਉਹਨਾਂ ਵੱਲੋਂ ਜਲਦ ਹੀ ਇਸ ਡਰਾਈਵਰ ਖਿਲਾਫ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ। Bureau report, Central Punjab TV.